ਦੇਖੋ ਸਰ ਜਿਹੜਾ ਸਮਝੋਤਾ ਹੋਇਆ ਵੇਖੋ ਮੈਂ ਵੀ ਅ ਅੱਜ ਤੋਂ ਪਹਿਲਾਂ ਮੋਦੀ ਜੀ ਦਾ ਉਹਨਾਂ ਦੇ ਕਾਮ ਕਾਜ ਉਹਨਾਂ ਦੇ ਕਾਰੇ ਚੈਲੀ ਦਾ ਮਰੀਦ ਰਿਆ ਵਾਂ ਪਰ ਸਰ ਹਰ ਇੱਕ ਹਿੰਦੁਸਤਾਨੀ ਜਿਹੜਾ ਆਪਣੀ ਦੇਸ਼ ਦੀ ਸੈਨਾਵਨਾ ਪਿਆਰ ਕਰਦਾ ਉਹ ਕੱਲ ਦੇ ਸਮਝੋਤੇ ਦੇ ਬਾਰੇ ਮੰਨਦਾ ਵਾ ਕਿ ਸਮਝੋਤੇ ਲਈ ਆਪਾਂ ਜਲਦਬਾਜੀ ਕੀਤੀ ਗਈ ਹੈ ਆਪਾਂ ਇੱਕ ਇੰਡੀਪੈਂਡੈਂਟ ਨੇਸ਼ਨ ਹੈਗੇ ਆ ਸਾਨੂੰ ਕਿਸੇ ਦੇ ਦਬਾਅ ਚ ਵੀ ਆ ਕੇ ਇਹ ਡਿਸੀਜਨ ਨਹੀਂ ਲੈਣਾ ਚਾਹੀਦਾ ਕਾਪਾ ਸੀਜ਼ਫਾਇਰ ਕਰਨਾ ਚਾਹੁੰਦੇ ਆ ਮੈਂ ਮੰਨਦਾ ਜੰਗ ਕੋਈ ਨਹੀਂ ਚਾਹੁੰਦਾ ਸਰ ਜੰਗ ਦਾ ਨੁਕਸਾਨ ਹੀ ਹੁੰਦਾ ਪਰ ਜੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਨ੍ਹਾਂ ਜਿਹੜੀ ਸਾਡੇ ਦੇਸ਼ ਦੀਆਂ ਵਾ ਸੈਨਾ ਫਰੰਟ ਤੇ ਲੜ ਰਹੀਆਂ ਨੇ ਇੱਕ ਦੋ ਘੰਟੇ ਦੇ ਵਿੱਚ ਉਹਨਾਂ ਦੇ ਮਨੋਬਲ ਨੂੰ ਤੋੜ ਦਿੱਤਾ ਜਾਵੇ ਹਵਨ ਜਿਹੜਾ ਇੱਥੇ ਕਰਾਇਆ ਗਿਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਹਵਨ ਦਾ ਜਿਹੜਾ ਉਦੇਸ਼ ਹੈਗਾ ਹੀ ਇਹ ਹਵਨ ਦਾ ਉਦੇਸ਼ ਹੈ ਹੀ ਭਾਰਤੀ ਸੈਨਾਵਾਂ ਦਾ ਮਨੋਬਲ ਬਣਾਉਣਾ ਭਾਰਤੀ ਆਪਾਂ ਵਿਸ਼ਵ ਦੀ ਸੁਖ ਸ਼ਾਂਤੀ ਲਈ ਹਵਨ ਕਰਾਇਆ ਸੀ ਭਾਰਤੀ ਸੈਨਾ ਦਾ ਮਨੋਬਲ ਵਿਧਾਨ ਦੀ ਹਵਲ ਕਰਾਇਆ ਸੀ ਤੇ ਜਿਹੜੇ ਸਾਡੇ ਦੇਸ਼ ਵਾਸੀ ਸਾਡੇ ਵੀਰ ਜਵਾਨ ਜਿਨ੍ਹਾਂ ਨੇ ਕੁਝ ਪੁੰਚ ਚ ਜਾਂ ਜਿਹੜੇ ਕੁਝ ਫਰੰਟ ਤੇ ਸਾਡੀਆਂ ਸ਼ਹਾਦਤਾਂ ਹੋਈਆਂ ਇਹਦੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਵਨ ਕਰਾਇਆ ਗਿਆ ਸੀ ਸ਼ਮ ਸ਼ਾਂਤੀ ਲਈ ਕਿ ਦੇਸ਼ ਦੇ ਅੰਦਰ ਸ਼ਾਂਤੀ ਰਹੇ ਬਾਕੀ ਵੀ ਲੋਕਾਂ ਦੇ ਅੰਦਰ ਸ਼ਾਂਤੀ ਰਹੇ ਤੇ ਸਾਡਾ ਸਮਾਜ ਜਿਹੜਾ ਸ਼ਕਤੀਸ਼ਾਲੀ ਬਣੇ ਲੋਕਾਂ ਨੂੰ ਸੁੱਖ ਲੁੰਦਾ ਭਲਾ ਜਿਹੜਾ ਇੰਡੀਆ ਪਾਕਿਸਤਾਨ ਦਾ ਜੁੱਧ ਹੋਇਆ ਹੈ ਇਹ ਪਹਿਲਗਾਮ ਤੋਂ ਸਟਾਰਟ ਨਹੀਂ ਹੋਇਆ ਇਸ ਤੋਂ ਪਹਿਲਾਂ ਵੀ ਦੇਖੀਏ ਕਿ ਅਤਵਾਦ ਦਾ ਜਿਹੜਾ ਦੌਰ ਸੀ ਔਰ ਜਿਸ ਵੇਲੇ ਉਹਨਾਂ ਨੇ ਉੱਤੇ ਹਮਲਾ ਕੀਤਾ ਉਹ ਲਿਖਿਆ ਕਿ ਜਿਹੜੀਆਂ ਨਿਊ ਵੈਰਸ ਜੋੜੇ ਸਨ ਜਿਨ੍ਹਾਂ ਦਾ ਸਿੰਧੂਰ ਮਟਾਤਾ ਗਿਆ ਉਸ ਕਰਕੇ ਇਹਦਾ ਨਾਂ ਸਿੰਧੂਰ ਜਿਹੜਾ ਰੱਖਿਆ ਜੁੱਧ ਦਾ ਔਰ ਉਹਨਾਂ ਨੇ ਉਹ ਜੁੱਧ ਦੇ ਨਾਂ ਦੇ ਉੱਤੇ ਲੜਾਈ ਲੜੀ ਹੈ ਔਰ ਪਾਕਿਸਤਾਨ ਨੂੰ ਬਹੁਤ ਵੱਡੀ ਸੱਟ ਮਾਰੀ ਹੈ ਇਹਦੇ ਵਿੱਚ ਸਾਡਾ ਵੀ ਨੁਕਸਾਨ ਹੋਇਆ ਜਿਹੜਾ ਬੜਾ ਦੁਖਦਾਈ ਹੈ ਸਾਡਾ ਨੁਕਸਾਨ ਇੰਨਾ ਵੀ ਨਹੀਂ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਜਿਹੜਾ ਅਮਰੀਕਾ ਨੇ ਆ ਕੇ ਸੀਜ਼ਫਾਇਰ ਕਰਾਇਆ ਫਿਰ ਉਹਨਾਂ ਨੇ ਉਹਦਾ ਉਲੰਘਣ ਕੀਤਾ ਅਸੀਂ ਭਾਰਤ ਸਰਕਾਰ ਕੋ ਮੰਗ ਕਰਦੇ ਹਾਂ ਕਿ ਇਹਨੂੰ ਪਰਮਨੈਂਟਲੀ ਦਬਤਾ ਜਾਏ ਨਾਪਤਾ ਜਾਏ ਖਤਮ ਕਰਤਾ ਜਾਏ ਤਾਂ ਕਿ ਦੁਬਾਰਾ ਅਸੀਂ ਦੁਬਾਰਾ ਨਾ ਹੋਵੇ ਜੀ ਹਮਨ ਕਰਿਆ ਗਿਆ ਬਹੁਤ ਵਧੀਆ ਗੱਲ ਹੈ ਮਤਲਬ ਦੇਸ਼ ਦੀ ਚਾਲੀ ਵਾਸਤੇ ਸ਼ਾਂਤੀ ਇਸ ਕਰਾਇ ਇਹ ਰਸੀਦ ਫਰ ਹੋਇਆ ਮੈਂ ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹਾਂ ਕਿਉਂਕਿ ਪਾਕਿਸਤਾਨ ਜਿਹੜਾ ਨਾ ਪਾਕਿਸਤਾਨ ਉਹ ਮਤਲਬ ਬੰਦੇ ਦਾ ਪੁੱਤ ਬਣਵਾ ਨਹੀਂ ਹੈਗਾ ਮੈਂ ਸੁਣਿਆ ਬਜ਼ੁਰਗਾਂ ਕੋਲੋਂ ਭਈ ਸੱਪ ਨੂੰ ਇੱਕ ਲਾਠੀ ਮਾਰਨਾ ਪਾਉਦਾ ਉਹਨੂੰ ਪੂਰੇ ਦਾ ਕੁਚਲ ਦਿਓ ਇਹ ਹੁਣ ਸਮਝ ਲਓ ਭਈ ਸੱਪ ਵੈ ਦੀ ਖਸਰਾ ਤੋਂ ਹੋ ਜੀਆ ਫਿਰ ਡੰਗ ਮਾਰੇਗਾ ਬਹੁਤ ਜਲਦੀ ਮਰੇਗਾ ਮੋਦੀ ਜੀ ਕੋ ਮਨਾਹੀ ਮਤਲਬ ਥੋੜੀ ਮੈਂ ਮੋਦੀ ਦਾ ਫੈਨ ਆ ਭਗਤੋ ਨਾਲ ਸਮਝ ਲਓ ਭਈ ਪਰ ਥੋੜੀ ਮੋਦੀ ਗਲਤੀ ਕਰ ਗਏ ਨੇ ਭਈ ਬਹੁਤ ਜਲਦੀ ਕਰ ਗਏ ਸੀਜ਼ ਫਾਇਰ ਨੂੰ ਅਮਰੀਕਾ ਕੌਣ ਹੈ ਕੀ ਅਮਰੀਕਾ ਹੂ ਇਸ ਅਮਰੀਕਾ ਕੌਣ 트럼ਪ ਕੌਣ ਹੈ ਕੀ ਉਹਨੇ ਸਾਡੇ ਕੋ ਸੋਚਿਆ ਜਦੋਂ ਮਤਲਬ ਸਾਡੇ ਦੇਸ਼ ਤੇ ਮਤਲਬ ਕੋਈ ਅਤਵਾਦੀ ਹਮਲੇ ਹੁੰਦੇ ਨੇ ਅਸੀਂ ਕਿਹਾ ਵੀ 트럼ਪ ਨੂੰ ਮਤਲਬ ਗੁਹਾਰ ਲਗਾਈ ਹੈ ਲੇਕਿਨ 트럼ਪ ਨੇ ਸਾਡੀ ਨਹੀਂ ਸੁਣੀ ਲੇ ਮੋਦੀ ਜੀ ਨੂੰ ਥੋੜੀ ਜੀ ਜਲਦੀ ਕਰਕੇ ਨਾ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਪਾਕਿਸਤਾਨ ਨੂੰ ਥੋੜਾ ਜਿਆਦਾ ਹੋਰ ਨਪਣਾ ਚਾਹੀਦਾ ਇਹ ਦੋ ਚਾਰਨ ਖੇਤਰ ਹੋਵੇ ਫਿਰਨ ਚਾਹੀਦਾ ਹੀ ਬਸ ਇਹਨਾਂ ਨੂੰ ਮੈਂ ਕਹਾਂਗਾ ਫਿਰ ਦੇਖੋ ਉਹਦੀ ਖਸਰਤ ਹੈ ਜੀ ਉਹਨੇ ਉਹਨੇ ਤਾਂ ਇਹ ਕਰਨੀ ਕਰਨੀ ਸੀ ਔਰ ਮੈਨੂੰ ਉਮੀਦ ਹੈ ਕਿ ਉਹ ਫਿਰ ਕਰੇਗਾ ਮੇਨੂੰ ਉਮੀਦ ਹੈ ਕੱਲ 12 ਤਰੀਕ ਹੈ ਕੱਲ ਤੇ ਇਸ ਮਿਥੋਤਾ ਨਾਲ ਲਿਖਾ ਪੜੀ ਹੋਣੀ ਹੈ ਉਹ ਲਿਖਾ ਪੜੀ ਦੇ ਵਿੱਚ ਕੋਈ ਵੀ ਸਿਨੋਤਾ ਜਿਹੜਾ ਨਾ ਉਹ ਹੱਲ ਨਹੀਂ ਹੋਣਾ ਮੈਨੂੰ ਉਮੀਦ ਹੈ ਕੱਲ ਫੇਰ ਜੁੱਤੀ ਫਰੇਗੀ